ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਲਚਲ ਦਿਖਾਈ ਦੇ ਰਹੀ ਹੈ? ਕਿਉਂਕਿ ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਇੱਕ ਤਗੜਾ ਸਿਸਟਮ ਜਿਹੜਾ ਹੈ ਉਹ ਨੰਗਲ ਤੋਂ ਨੂਰਪੁਰ ਬੇਦੀ ਰੋਪੜ ਵਿੱਚ ਐਂਟਰ ਕਰ ਚੁੱਕਿਆ ਜੀ, ਜਿਸ ਦੇ ਕਾਰਨ ਇਹਨਾਂ ਇਲਾਕਿਆਂ ਵਿੱਚ ਕਾਲੀ ਹਨੇਰੀ ਘਟਾ ਛਾਈ ਹੋਈ ਹੈ। ਬੂੰਦਾਬਾਂਦੀ ਅਤੇ ਕਿਣਮਣ ਕਣੀ ਦੀ ਖਬਰਾਂ ਵੀ ਆ ਰਹੀਆਂ ਨੇ ਤੇ ਕਿਸੇ ਕਿਸੇ ਇਲਾਕੇ ਵਿੱਚ ਅੱਧੇ ਪੌਣੇ ਘੰਟੇ ਦਾ ਮੀਂਹ ਦਾ ਸਪੈਲ ਵੀ ਦੇਖਿਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਬਾਕੀ ਪੰਜਾਬ ਸਾਰਾ ਸਾਫ਼ ਹੈ, ਸਿਰਫ ਸਿਰਫ ਇਸੇ ਪਾਸੇ ਹੀ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਤੁਹਾਨੂੰ ਸਵੇਰੇ ਵੀ ਦੱਸਿਆ ਸੀ ਕਿ ਇੱਕਾ ਦੁੱਕਾ ਸਿਸਟਮ ਹਿਮਾਚਲ ਵੱਲੋਂ ਪੰਜਾਬ ਵੱਲ ਕੂਚ ਕਰ ਸਕਦੇ ਨੇ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਅਗਰ ਇੰਸਟਾਗ੍ਰਾਮ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰੋ, YouTube ਤੇ ਦੇਖ ਰਹੇ ਹੋ ਸਬਸਕ੍ਰਾਈਬ ਕਰੋ, ਫੇਸਬੁੱਕ ਤੇ ਵੀ ਸੇਮ ਪੇਜ ਨੂੰ ਫੋਲੋ ਕਰੋ ਜੀ। ਆਉਂਦੇ ਤਿੰਨ ਚਾਰ ਘੰਟੇ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਪੱਛਮੀ ਹਵਾਵਾਂ ਚੱਲ ਰਹੀਆਂ, ਜਿਸ ਦੇ ਸਦਕਾ ਹਵਾ ਜਿਹੜੀ ਹੈ ਉਹ ਪੰਜਾਬ ਦੇ ਇਸ ਪਾਸੇ ਤੋਂ ਇਸ ਪਾਸੇ ਜਾ ਰਹੀ ਹੈ, ਜਿਸ ਦੇ ਕਾਰਨ ਇਹ ਜਿਹੜਾ ਸਿਸਟਮ ਹੈ ਇਹ ਜ਼ਿਆਦਾਤਰ ਨਹੀਂ ਟਿਕੇਗਾ। ਪਰ ਹਾਂ, ਆਉਂਦੇ ਅੱਧੇ ਪੌਣੇ ਘੰਟੇ ਤੱਕ ਰੋਪੜ ਜ਼ਿਲ੍ਹੇ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਥੋੜ੍ਹੀ ਬਹੁਤੀ ਵਰਖਾ ਹੋਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਪਰ ਕੋਈ ਵੱਡਾ ਸਿਸਟਮ ਫਿਲਹਾਲ ਇਹ ਆਪਣਾ ਰੂਪ ਧਾਰਦਾ ਹੋਇਆ ਦਿਖਾਈ ਨਹੀਂ ਦੇਵੇਗਾ। ਲਗਾਤਾਰ ਗਰਮੀ ਵਧਣ ਦੇ ਕਾਰਨ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਮੀਂਹ ਦੇ ਹੀ ਬਣ ਰਹੇ ਨੇ, ਪਰ ਕੋਈ ਅਜਿਹਾ ਸਿਸਟਮ ਨਹੀਂ ਆ ਰਿਹਾ ਕਿ ਕੋਈ ਤਕੜਾ ਮੀਂਹ ਹੋਵੇ। ਹਵਾ ਪੱਛਮੀ ਚੱਲਣ ਦੇ ਕਾਰਨ ਮੌਸਮ ਬਣਦਾ ਜ਼ਰੂਰ ਹੈ ਪਰ ਉੱਡ ਜਾਂਦਾ ਹੈ ਅਤੇ ਇਹ ਜਿਹੜੇ ਹਾਲਾਤ ਨੇ ਲਗਾਤਾਰ ਉੱਨੀ ਤਰੀਕ ਤੱਕ ਇਸੇ ਤਰੀਕੇ ਨਾਲ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅਤੇ ਆਉਂਦੇ ਚਾਰ ਪੰਜ ਘੰਟੇ ਦੀ ਗੱਲ ਕਰੀਏ, ਤਗੜਾ ਮੀਂਹ ਦਾ ਸਪੈਲ ਸਿਰਫ ਰੋਪੜ ਜ਼ਿਲ੍ਹੇ ਦੇ ਕੁਛ ਕੁ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗਾ। ਬਾਕੀ ਜਿਹੜਾ ਪ ਪੂਰਾ ਪੰਜਾਬ ਹੈ ਉਹ ਖੁਸ਼ਕ ਅਤੇ ਧੁੱਪ ਦੇ ਨਾਲ ਹੀ ਮਾਹੌਲ ਜਿਹੜਾ ਬਣਦਾ ਹੋਇਆ ਦਿਖਾਈ ਦੇ ਰਿਹਾ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ ਅੱਜ ਦੁਪਹਿਰ ਤੋਂ ਸ਼ਾਮ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਧੰਨਵਾਦ ਜੀ।